ਬਾਈ ਕਿੱਥੋਂ ਆਏ ਹੋ?
ਰਾਮਪੁਰਾ ਫੂਲ ਜੀ, ਜ਼ਿਲ੍ਹਾ ਬਠਿੰਡਾ ਜੀ।
ਬਈ ਅੱਜ ਸਿੱਧੂ ਦਾ ਨਵਾਂ ਗੀਤ ਆਇਆ, ਕੀ ਕਹੋਗੇ?
ਬਈ ਐਂ ਕਹਿੰਦੇ ਆ, ਪਹਿਲਾਂ ਵਾਂਗੂ ਹਿੱਟ ਹੋਇਆ ਗਾਣਾ, ਬਹੁਤ ਵਧੀਆ ਗਾਣਾ ਗਾ, ਸਭ ਸੁਣੋ ਲੋਕ ਗਾਣਾ ਜੀ, ਬਹੁਤ ਵਧੀਆ ਗਾਣਾ ਜੀ। ਸਿੱਧੂ ਦੇ ਇਨਸਾਫ ਲਈ ਮਾੜਾ ਮੋਟਾ ਜੀ ਲੜੋ ਜੀ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ ਜੀ।
ਦਰਸ਼ਨ ਜੀ, ਅੱਜ ਸਿੱਧੂ ਦਾ ਨਵਾਂ ਗਾਣਾ ਆਇਆ, ਕੀ ਕਹੋਗੇ?
ਬਹੁਤ ਵਧੀਆ ਜੀ, ਬਹੁਤ ਸ਼ੇਅਰ ਹੋਈ ਜਾਂਦਾ, ਵੱਧ ਤੋਂ ਵੱਧ ਸ਼ੇਅਰ ਹੋਵੇ, ਚੰਗੀ ਗੱਲ ਹੈ। ਤੇਰਾ ਮਰੇ ਤੋਂ ਬਾਅਦ ਵੀ ਅਮਰ ਹੀ ਆ ਤਾਂ ਜੀ, ਇਹਦੇ ਮੁਕਾਬਲੇ 'ਚ ਕੋਈ ਨਹੀਂ ਆ ਸਕਦਾ। ਜੇ ਨਹੀਂ ਸਾਡੇ 'ਚ ਰਿਹਾ ਤਾਂ ਵਿਚਾਰਾ ਕਿੰਨੀ ਦੁਨੀਆ ਨੂੰ ਰੁਜ਼ਗਾਰ ਦੇ ਗਿਆ, ਦੁਕਾਨਾਂ ਲਾ ਲਈਆਂ, ਕਿੰਨੇ ਫੈਕਟਰੀਆਂ ਚੱਲਦੀਆਂ ਜੀ।
ਅਪੀਲ ਕੀ? ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅੱਜ ਤਾਂ ਵੱਧ ਤੋਂ ਵੱਧ ਵੀ ਇਹਦਾ ਗਾਣਾ ਸ਼ੇਅਰ ਕਰਨਗੇ।
ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਬਾਈ ਕਿੱਥੋਂ ਆਏ ਹੋ?
ਜੈਤੋ ਫਰੀਦਕੋਟ।
ਸਿੱਧੂ ਦਾ ਨਵਾਂ ਗਾਣਾ ਆਇਆ ਜੀ, ਅੱਜ ਹਵੇਲੀ ਵੀ ਪਹੁੰਚੇ ਹੋ, ਕੀ ਕਹੋਗੇ?
ਜੀ ਜੀ, ਬਸ ਲੰਘ ਰਹੇ ਸੀ ਜੀ, ਮੈਰਿਜ 'ਤੇ ਆਏ ਸੀਗੇ। ਵੈਸੇ ਜਦੋਂ ਵੀ ਇੱਧਰ ਦੀ ਲੰਘੀ ਦਾ ਜ਼ਰੂਰ ਆਈਦਾ ਹੀ ਆ, ਕਿਉਂਕਿ ਜਦੋਂ ਦਾ ਇੰਡਸਟਰੀ 'ਚ ਆਇਆ ਉਦੋਂ ਦੀ ਫੈਨ ਆ, ਅਤੇ ਅੱਜ ਨਵਾਂ ਗੀਤ ਸੁਣਿਆ ਅਤੇ ਸੱਚੀ ਬਹੁਤ ਵਧੀਆ ਲੱਗਿਆ, ਅਤੇ ਇੱਦਾਂ ਲੱਗਿਆ ਵੀ ਸਿੱਧੂ ਸਾਡੇ 'ਚ ਹੀ ਹੈ ਹਜੇ। ਹਾਂਜੀ।
ਕੀ ਲੱਗਦਾ ਗਾਣਾ ਬਿਲਬੋਰਡ ਤੱਕ ਜਾਊਗਾ?
ਬਿਲਕੁਲ ਜੀ, ਪਹਿਲਾਂ ਵਾਲੀ ਵੀ ਗਏ ਅਤੇ ਇਹ ਵੀ ਜਾਊਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਤਾਂ ਬਸ ਇਹੀ ਅਪੀਲ ਆ ਜੀ, ਮੰਨ ਕੇ ਚੱਲੋ ਘਾਟਾ ਤਾਂ ਕਦੋਂ ਪੂਰਾ ਹੋ ਨਹੀਂ ਸਕਦਾ, ਬਟ ਜੇ ਅਸੀਂ ਉਹਨਾਂ ਦੇ ਮੰਮੀ ਡੈਡੀ ਵੱਲ ਵੇਖੀਏ ਤਾਂ ਇਨਸਾਫ ਦਵਾਈਏ। ਇੰਸਟਾ 'ਤੇ, Facebook 'ਤੇ ਕੋਈ ਵੀ ਪੋਸਟ ਕਰਦੇ ਹਾਂ ਅਤੇ ਉਹਦੇ ਉੱਪਰ ਜ਼ਰੂਰ #JusticeForSidhuMoosewala ਜ਼ਰੂਰ ਲਿਖਿਆ ਕਰੀਏ, ਤਾਂ ਜੋ ਉਹਦੇ ਆਪਾਂ ਇਨਸਾਫ ਦਵਾ ਸਕੀਏ ਇਹਨਾਂ ਦੇ ਮੰਮੀ ਡੈਡੀ।
ਕੀ ਨਾਮ ਹੈ ਜੀ?
ਮੇਰਾ ਨਾਮ ਅੰਗਦ ਹੈ ਬਾਈ।
ਬਾਈ ਜੀ ਕਿੱਥੋਂ ਆਏ ਹੋ?
ਮੈਂ ਵੀਰੇ ਪੂਨੇ ਮਹਾਰਾਸ਼ਟਰ ਤੋਂ।
ਬਾਈ ਜੀ ਸਿੱਧੂ ਦਾ ਨਵਾਂ ਗਾਣਾ ਆਏਗਾ, ਕੀ ਕਹੋਗੇ?
ਹਾਂਜੀ ਹਾਂਜੀ ਬਾਈ, ਘੈਂਟ ਸਿਰਾ ਗੱਲਬਾਤ ਹੈ ਜੀ, ਸੁਣਿਆ ਸਾਰੀ ਰਾਹ ਸੁਣਦੇ ਆਏ ਆਂਗੇ, ਨਜ਼ਾਰਾ ਆ ਗਿਆ ਬਾਈ। ਆਪਣੀ ਤਿਆਰੀ ਬਸ ਬਿਲਬੋਰਡ ਦੀ ਹੈਗੀ, ਪਹੁੰਚ ਜੂ ਬਿਲਬੋਰਡ ਤੱਕ ਵੀ ਗਾਣਾ ਬਾਈ। ਅਪੀਲ ਬਸ ਪਤਾ ਹੀ ਹੈ ਤੁਹਾਨੂੰ, ਗਾਣਾ ਦੱਸ ਹੀ ਦਊਗਾ, ਰਿਜ਼ਲਟ ਆ ਦੱਸ ਹੀ ਦਊ ਤੁਹਾਨੂੰ। ਹਾਂਜੀ, ਬਸ ਬਾਈ ਇਮੋਸ਼ਨਲ ਵੀ ਆ, ਖੁਸ਼ ਵੀ ਆਂਗੇ, ਕੁਝ ਚੀਜ਼ਾਂ ਨੇ ਜਿਹੜੀਆਂ ਮਿਸਿੰਗ ਨੇਗੀਆਂ, ਬਾਕੀ ਪਰਮਾਤਮਾ ਵਧੀਆ ਹੋਣਾ। ਮਿਲਣਾ ਚਾਹੀਦਾ ਜੀ, ਜੇ ਨਹੀਂ ਮਿਲਦਾ ਫਿਰ ਸਰਕਾਰ ਗਲਤ ਆ ਜੇ ਨਹੀਂ ਦੇ ਸਕਦੀ।
ਬਈ ਅੱਜ ਸਿੱਧੂ ਦਾ ਨਵਾਂ ਗਾਣਾ ਆਏਗਾ, ਕੀ ਕਹੋਗੇ?
ਗਾਣਾ ਵਧੀਆ ਵੀਰੇ, ਟਰੈਂਡਿੰਗ 'ਚ ਜਾਂਦਾ ਨਵਾਂ ਗਾਣਾ। ਸਿੱਧੂ ਦੀ ਡੈਥ ਦਾ ਉਹ ਨਹੀਂ ਹੁੰਦਾ ਵੀਰੇ ਵੀ ਉਹ ਆਪਣੇ 'ਚ ਹੈ ਨਹੀਂ ਗਾ, ਅਤੇ ਜਦੋਂ ਗਾਣਾ ਸੁਣਦੇ ਹਾਂ ਵਧੀਆ ਲੱਗਦਾ ਵੀਰੇ, ਅਤੇ ਵੱਧ ਤੋਂ ਵੱਧ ਗਾਣੇ ਨੂੰ ਸਪੋਰਟ ਚਾਹੀਦੀ ਹੈ, ਸਾਰੇ ਲਾਇਕ ਕਰਨ ਗਾਣੇ ਨੂੰ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਵੀ ਸਾਰੇ ਸ਼ੇਅਰ ਕਰਨ ਗਾਣੇ ਨੂੰ, ਵਧੀਆ ਇਹਦੀ ਸਪੋਰਟ ਰੱਖਣ, ਇਹਨੂੰ ਇਨਸਾਫ ਮਿਲਣਾ ਚਾਹੀਦਾ ਗਾ, ਇਨਸਾਫ ਬਾਰੇ।